ਬਾਬਾ ਹੰਸ ਦਾਸ ਦੇ ਅੱਜ ਸਫਾਈ ਕਰਦੇ ਆਂ। ਅਠਾਈ ਤਰੀਕ ਨੂੰ ਅਖੰਡ ਪਾਠ ਖੁੱਲੂਗਾ। ਸਫਾਈ ਹੋ ਰਹੀ ਹੈ ਅੱਜ ਡੇਰੇ ਦੀ। ਉਹਦੀ ਬਾਬਾ ਜੀ। ਸਫਾਈ ਹੋ ਰਹੀ ਹੈ ਇੱਧਰ ਵੀ। ਤਵੀਆਂ ਮਾਰਦਾ ਤਵੀਆਂ। ਇਹ ਸਫਾਈ ਹੋ ਰਹੀ ਹੈ। ਪਹਿਲਾਂ ਨਾਲੋਂ ਡੇਰਾ ਬਹੁਤ ਵਧੀਆ ਬਣਾਤਾ। ਹਾਂ, ਡੇਰਾ ਪਹਿਲਾਂ ਨਾਲੋਂ ਵਧੀਆ, ਫੁੱਲ ਵਧੀਆ ਬਣਾਤਾ। ਸਫਾਈ ਹੋ ਰਹੀ ਹੈ ਡੇਰੇ ਦੀ। ਅਤੇ ਬੂਟੇ ਹੀ ਬੂਟੇ ਲਾਤੇ ਹੁਣ। ਇੱਧਰ ਸਫਾਈ ਹੋ ਰਹੀ ਹੈ ਅੱਜ ਇਹਦੇ ਵਿੱਚ। ਆਹ ਹੈ ਚੱਲੀ ਜਾਂਦਾ ਪੁਰਾਣਾ ਝੋਟਾ। ਸਫਾਈ ਹੋ ਰਹੀ ਹੈ, ਸਫਾਈ। ਪਹਿਲਾਂ ਡੇਰਾ ਵਿੱਚ ਵਧੀਆ ਬਣਾਤਾ। ਆਹ ਦੇਖੋ, ਵਿੱਚੋਂ ਵੀ ਸਫਾਈ ਹੋ ਰਹੀ ਹੈ।
ਆ ਬਾਹਰ ਜਾ।
ਲੈਣਾ। ਬਹੁਤ ਵਧੀਆ ਡੇਰਾ।
ਤਾਹਾਂ ਜਾਂਦੇ ਆ ਹੁਣ।
ਤਾਹਾਂ ਚੜਨਾ, ਹਾਂ, ਤਾਹਾਂ ਚੜਨਾ ਹੋ ਚੜ ਜਾਓ, ਜੇ ਮਾਰਨਾ ਜੋ ਮਰਜ਼ੀ ਕਰ ਲਿਓ। ਮੈਂ ਤਾਂ ਕਹਿੰਦਾ ਤਾਹਾਂ ਚੜ ਕੇ ਸਟੋਪ ਨਾਲ ਲਾ।
ਕਰ ਦੋ ਸਫਾਈ ਅੱਜ ਵਧੀਆ।
ਲੱਲੇ ਲਾ ਦਿਆਂਗੇ।
ਵਧੀਆ ਬਣਾ ਦੋ ਵਧੀਆ।
ਚੱਲ ਕਰ ਸਰਫ ਲਿਆ, ਉਹ ਪਾ ਕੇ ਸਰਫ ਪਾਣੀ ਤਾਂ ਲਿਆ ਮਾੜਾ ਜਿਹਾ, ਸਰਫ ਪਾਵਾਂਗੇ।
ਸਰਫ ਲਿਆ ਸਰਫ।
ਥੋੜੀ ਬਾਲਟੀ ਸਰਫ ਪਾ ਲਿਆ, ਆ ਇਹਦੇ ਉੱਤੇ ਫੇਰਾਂਗੇ।
ਇਹਦੇ ਉੱਤੇ ਹੀ ਫੇਰਨਾ ਯਾਰ, ਤਾਹਾਂ ਕਿਵੇਂ ਫਿਰ ਕੇ?
ਤਾਹਾਂ ਪੌੜੀ ਚੱਕ ਲਿਆ, ਤਾਹਾਂ ਵੀ ਫੇਰਾਂਗੇ। ਲਿਆ ਪਾ ਕੇ ਤੇ ਲਿਆ।
ਸਾਫ ਸਫਾਈ ਹੋਈ ਜਾਂਦੀ ਹੈ।
ਲੈ ਕੇ ਗਿਆ ਕਹੋ ਨਾ ਫਿਰ ਅਗਲੇ ਨੂੰ ਅਗਲਾ ਫੇਰ ਪੱਲੇ ਨੂੰ ਕੌਣ ਹੋਊਗਾ
ਪਾਣੀ ਥੱਲੇ ਹੀ ਪਾ ਕੇ ਲਿਆਉਣਾ ਜੀ ਤਾਂ।
ਹੋਰ ਤੱਤਾ ਪਾਣੀ ਲਿਆਉਣਾ ਸੀ ਪਾ ਕੇ। ਲਿਆ ਫੜਾ।
ਬਸ ਕੇਰਾ ਵਾਧੂ ਐ ਨਹੀਂ, ਕੱਢ ਦੇ ਇਸਕੋ।
ਲਿਆਓ ਨਾ ਯਾਰ, ਪੌੜੀ ਮੈਂ ਫੜ ਕੇ ਰੱਖਦਾ, ਚੜ ਜਾ ਤਾਂ।
ਤੇ ਕਰ ਦੇ, ਚਮਕਾ ਦੇ ਇਹਨੂੰ, ਵਧੀਆ ਕਰ ਦੇ।
ਚਮਕਾ ਤੀ ਤਾਂ ਗੱਲ ਕਿਹੜੀ ਕਰਦਾ।
ਹੂੰ।
ਹੱਥ ਨਾਲ ਸੋਹਣੀ ਲੱਗੂ ਮੈਂ ਕਿਹਾ।
ਹਾਂ।
ਪ੍ਰੈਸ਼ਰ ਘੱਟ ਆ ਢੋਲ ਦਾ।
ਰੇਸ਼ ਵਧਾ ਲਓ ਕਹਦੇ, ਟਰੈਕਟਰ ਦੀ ਰੇਸ਼ ਵਧਾ ਦਿਓ। ਕਿਵੇਂ?
ਨਹੀਂ, ਘੱਟ ਹੁੰਦਾ ਪ੍ਰੈਸ਼ਰ ਕਈ ਵਾਰ ਢੋਲ ਦਾ।
ਸੰਗਤ ਸੇਵਾ ਕਰਦੀ ਹੋਈ ਸਮਾਧਾਂ ਦੀ, ਜੋ ਕਿ ਤੁਹਾਨੂੰ ਪਤਾ ਹੀ ਹੈ, ਅਠਾਈ ਤਰੀਕ ਨੂੰ ਸ੍ਰੀ ਅਖੰਡ ਪਾਠ ਪ੍ਰਕਾਸ਼ ਹੋਣੇ ਹਨ, ਜਿਨ੍ਹਾਂ ਦੇ ਭੋਗ ਦੋ ਤਰੀਕ ਨੂੰ ਪਾਏ ਜਾਣਗੇ। ਸੰਗਤ ਸੇਵਾ ਕਰਦੀ ਹੋਈ ਸਮਾਧੀ ਦੀ ਗੋਕਲ ਸਿੰਘ ਪ੍ਰਧਾਨ, ਜੈ ਬਾਬਾ ਹੰਸ ਦਾਸ। ਲਾਗੀ ਸਮੈਲ ਮਾਰਨ ਹਨਾ, ਸ਼ਾਬਾਸ਼ ਏ। ਗੁਰਜੀਤ ਸਿੰਘ ਸਾਨੂੰ ਚੂਹੀ ਸਿੰਘ।
ਸੁਖਨੀ ਸਿੰਘ ਸੇਵਾ ਕਰਦੇ ਹੋਏ। ਆਹਾ, ਬਣ ਗਈ ਗੱਲ ਬਾਬੇ ਦੀ, ਜਮਾ ਚਮਕਣ ਲਾਤਾ ਦੇਖ ਲਾ ਤਾਂ ਤੋਂ ਨਾ, ਚਿੱਟਾ ਚਿੱਟਾ ਕਰਤਾ ਅੱਜ ਤਾਂ। ਬਹੁਤ ਸ਼ਕਤੀ ਵਾਲੇ ਨੇ ਬਾਬਾ ਹੰਸ ਦਾਸ। ਤੇ ਇੱਧਰ ਵੀ ਸੰਗਤਾਂ ਦਾ ਜ਼ੋਰ ਲੱਗਿਆ ਹੋਇਆ ਹੈ। ਚਲੋ ਚਲੋ ਚਲੋ, ਚਾਰ ਕੁੰਗਲਾਂ ਰਹਿ ਗਿਆ। ਤਿੰਨ ਤੀਜਾ ਬੰਦਾ ਬਦਲਦਾ ਸਿੱਟੋਗੇ ਫਿਰ ਪੇੜ ਨੂੰ ਹੈ। ਖਿੱਚਦੇ ਖਿੱਚਦੇ, ਗਿਆ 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 ਗਿਆ।
ਬੱਕਰੀ ਦਾ ਦੁੱਧ ਪੀ ਕੇ
ਦੁੱਧ ਬੱਕਰੀ ਦਾ ਪੀਤਾ, ਇਹਨੇ ਕੀ ਵੱਢਣਾ, ਇਹਨੇ ਕੀ ਵੱਢਣਾ, ਦੁੱਧ ਬੱਕਰੀ ਦਾ ਪੀਤਾ।
ਚੱਲ ਗਿਆ ਓਏ, ਸੱਤ ਵਜੇ ਨਾਲੇ ਬਣਾਉ।
ਐ ਨਹੀਂ ਜਾਂਦਾ ਇਹ। ਐ ਚਲੋ ਚਲੋ, ਗਿਆ ਗਿਆ ਬਾਬਾ, ਬਾਬਾ ਗਿਆ, ਬਾਬਾ ਗਿਆ। ਚਲੋ ਚਲੋ ਚਲੋ, ਨਾਲੇ ਬਾਬੇ ਬਿਨਾਂ ਸੋਤੋਂ ਹਲਦਾ ਨਹੀਂ। ਕੱਲਿਆ ਦੇਖ ਕੇ ਲੱਤ ਲੁੱਤ ਪਰਾਂ ਕਰ ਲਈ। ਉਹ ਵੱਢ ਰਿਹਾ, ਵੱਢਿਆ ਜਾਣ ਦੇਗਾ, ਕਾਹਨੂੰ ਪਾਟੂਗਾ ਉਹ, ਵੱਢ ਦਿਓਗਾ ਯਾਰ, ਪਾਟੂਗਾ। ਓਏ ਹਲੋ, ਚਲੋ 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 ਚਲੋ, ਉਹ ਤਾਂ ਕਹਿੰਦਾ ਦੁੱਧ ਦੀ ਘੁੱਟ ਹੋਰ ਪਾ ਦੇ। ਚਲੋ ਚਲੋ ਚਲੋ।
ਕੀ ਕਰ ਗਈ ਯਾਰ, ਜ਼ਿਆਦਾ ਬੜਾ ਟੱਕ ਮਾਰਦਾ। ਚਲੋ ਬਾਬਾ ਆਉਣ ਲੱਗੇ ਹੁਣ।
ਆਕੜ ਕੰਨਾ ਬਈ, ਹਾਜ਼ਰ ਕਾਹਦੀ ਲਾਤੀ ਜਦੋਂ ਤੈਨੂੰ ਹਿਸਾਬ ਹੀ ਹੈਗਾ।
ਨਹੀਂ
ਬਸ ਯਾਰ ਬਾਈ, ਰਾਤ ਨੂੰ ਨਹਿਰ ਤੋਂ ਲੱਕੜਾਂ ਵੱਢਦਾ ਰਹਿੰਦਾ।
ਉਹ ਤੂੰ ਰਹਿਣ ਦੇ, ਕਿਉਂ ਪਰਤ ਬੰਨੀ ਜਾਂਦਾ?
ਵੀਹ ਵਾਰੀ ਆਇਆ ਦਰੋਗੇ ਦੇ ਹੱਥ ਥੱਲੇ। ਹਾਂ, ਉਹ ਰਾਤ ਨੂੰ ਵੱਢਦਾ ਇਹ।
ਨਹੀਂ ਵੀ ਨਹੀਂ ਵੱਡੀ ਖੜ ਜਾ ਬਾਬਾ।
ਬਾਬਾ ਤੂੰ ਖੜ ਜਾ,
ਓਏ ਖੜ ਜਾ ਹੁਣ।
ਉਹ ਖੜ ਜਾ, ਲਾਠੀ ਨੱਠਿਆ।
ਬਾਬੇ ਨੂੰ ਦੁੱਧ ਨਹੀਂ ਟਿਕਣ ਦਿੰਦਾ।
ਕੋਈ ਗੱਲ ਨਹੀਂ ਹੈ, ਇਹ ਕਹਿੰਦਾ ਪਾਣੀ ਪਾ ਕੇ ਪਾ ਦੇਣਾ।
ਕਰ ਸੇਵਾ, ਬਾਬਾ ਹੰਸ ਦਾਸ ਫਲ ਦੇਊਗਾ ਭਾਈ ਸੇਵਾ ਦਾ ਤੁਹਾਨੂੰ। ਗੁਰਜੀਤ ਸਿੰਘ ਲਾ ਦੇ ਰਗੜ ਕੇ, ਆੜ ਦੇ ਰੜਕਾ, ਕੁਛ ਨਹੀਂ ਹੁੰਦਾ। ਖੰਡ ਪਾਠ ਵੇਲੇ ਨੂੰ ਝਲਕੋਰੇ ਹੀ ਮਾਰੇ। ਹਾਂ, ਜੈ ਬਾਬਾ ਹੰਸ ਦਾ। ਚਮਕਾ ਦਿਆਂਗੇ, ਸਾਲ ਬਾਅਦ ਦਿਨ ਆਉਂਦਾ ਐ ਸਮਾਰ ਕੇ।
ਤੁਹਾਡੇ ਡੇਰਾ ਅੱਜ।
ਧੋਤਾ ਡੇਰਾ ਅੱਜ। ਅਖੰਡ ਪਾਠ ਖੁੱਲੂ ਅਠਾਈ ਨੂੰ। ਤਿਲਕਣ ਲਾਤਾ ਬਈ ਅੱਜ। ਸਭ ਤੋਂ ਪਹਿਲਾਂ ਹੋ ਧੋਤਾ।
ਇਹ ਮੇਰੀ ਤਾਂ ਬਣਾ ਕੇ ਪਾ ਦੇ।
ਲਓ ਜੀ ਲੈ।
ਇਹਨਾਂ ਦਾ ਲੱਤਾਂ ਟੁੱਟੀਆਂ ਤੁਸੀਂ ਪ੍ਰੈਸ਼ਰ ਨਾਲ। ਇਹ ਕਿੱਥੇ ਪਾਉਣਾ ਨਾ ਕਹਾਂ ਕਿੱਧਰ ਜਾਂਦੀ ਹੈ ਫਿਰ?
ਹੈਂ,
ਮੈਂ
ਸਾਰੇ ਪਾਸੇ ਜਾਂਦੀ ਹੈ।
ਬੋਤਲ ਦੀ ਮਾਰ ਕੇ ਵੀਡੀਓ ਬਣਾ ਲਓ।
ਓਏ ਆ ਜਾ, ਇਹਦੀ ਬਣਾ ਕੇ ਪਾ ਦੂੰ ਮੈਂ ਜੀ
ਆ ਖੜੀ ਨਾ ਆ ਤੂੰ ਇਹਦੇ ਅੰਦਰੋਂ ਹੀ ਬਣਾ ਲਾ। ਬਾਲਟੀ ਫੜਾਈ
ਧੋ ਦੋ ਧੋ ਦੋ।
ਵਧੀਆ, ਬਾਲਟੀ ਫੜਾਈ।
ਉਹ ਬਾਬੇ ਦੀ ਫੋਟੋ ਯਾਰ।
ਹਾਂ, ਸਾਰਾ ਕੁਛ ਹੀ ਹੁੰਦਾ।
ਅਮੀਰ ਬਣਾਇਆ ਦੇ ਬਾਬਿਆਂ ਦੀ ਸੇਵਾ ਕਰਦੇ ਆ ਬਾਬਿਆਂ ਦੀ।
ਬੋਲ ਕੇ ਵਾਹਿਗੁਰੂ।
ਖਾਂਦਾ ਬਾਬੇ ਹੰਸ ਦੀ ਜੈ।
ਆ ਧੋ ਤੱਕ ਰਹਿੰਦਾ, ਆ ਧੋ ਤੱਕ ਰਹਿੰਦਾ ਹੈਗਾ।
ਹੈ ਕਿਹੜਾ ਤੋਤਾ ਇਹਨਾਂ ਸਾਫ ਕਰਦਾ।
ਵਧੀਆ ਬਣਾ ਤਾ ਰੰਗ ਰੁੱਗ ਮਾਰ ਕੇ। ਵਧੀਆ ਫਰਸ਼ਾਂ ਲੱਗੀਆਂ ਹੋਈਆਂ ਨੇ।
ਕਰ ਦੋ ਹੀ ਕਰ ਦੋ ਚੱਲ।
ਕੋਈ ਗੱਲ ਨਹੀਂ, ਸਾਫ਼ ਹੋ ਜਾਂਦਾ ਥੱਲੇ ਪਾਣੀ ਨਾਲ।
ਇਹ ਤਾਂ ਉਹ ਚੀਜ਼ ਆ ਬਾਬਾ,
ਓਏ ਪੱਟੀ ਵੀ ਨਾ,
ਇਹ ਤਾਂ ਉਹ ਚੀਜ਼ ਆ ਗੋਬਰ ਵਾਲੀ ਪੀਣੀ ਪੱਟੀ ਦੀ ਗੋਬਰ ਨੂੰ ਮਾਤਾ ਬੰਦੀ ਨੂੰ।
ਆ ਫਰਿੱਜ ਦਾ ਪਾਣੀ ਕੱਢ ਦਿਓ।
ਆ ਬੜੇ ਚੱਕੇ ਫਟੇ ਜਾਵੇ, ਪਾਣੀ ਰੋਕਦਾ ਹੈ।
ਹੁਣ ਤਾਂ ਆ ਗਏ ਖੁਰਚਣੇ ਵਾਲੇ, ਹੁਣ ਕਿੱਥੇ ਰਹੀ ਤੂੰ?
ਮਾਰ ਲਓ, ਮਾਰ ਲਓ, ਕਿੰਨੇ ਬਾਬੇ ਦਾ ਚਾਹੀਦੀ ਹੈ।
ਅੱਜ ਤਾਂ ਨਹੀਂ ਮਾਰ ਲੋ ਸਿੱਧੇ ਬਾਬੇ ਦੇ।
ਆਹ ਜੋ ਵਿੱਚ ਆ ਮੂਵੀ ਬਣਾਈ ਜਾਂਦਾ ਭਾਈ।
ਇਸ ਦਾ ਪਰਮਾਤਮਾ ਵਿਆਹ ਕਰ ਦੇ, ਕਿਸੇ ਦੇ ਜਵਾਕ ਹੋ ਗਿਆ ਕੋਈ ਬਹੂ ਨਾ, ਉਹ ਕਹਿੰਦਾ ਕਿ ਕੋਈ ਬਹੂ ਆ ਜਾਵੇ।
ਆ ਰਹੇ
ਦੋਨਾਂ ਦਾ ਭਾਈ ਦੀਆਂ ਕਿਹੜੀਆਂ ਹੁੰਦੀਆਂ।
ਆ ਟੋਕਰਾ ਬੜਾ ਚੱਕ ਲਗਾ ਬੜਾ ਯਾਰ।
ਜੇ ਤੁਸੀਂ ਕਾਮਯਾਬ ਹੋਵੋਗੇ ਤਾਂ ਹੀ ਏਸੀ ਲੱਗਣਗੇ ਉਰੇ। ਉਹ ਜੀ ਨਹੀਂ ਪਤਾ ਪਰ ਤੂੰ ਉਹਨਾਂ ਨੂੰ ਪਤਾ।
ਆ ਸੀ Gail Mansa Wala
ਉਹ ਤਾਂ ਕਿੱਥੇ ਹੋਏ?
ਸੇਵਾ ਤੇ ਪਹੁੰਚੇ ਨੇ।
ਧੰਨਵਾਦ ਜੀ ਸਾਰੇ ਸੇਵਾਦਾਰਾਂ ਦਾ ਸਾਡੇ ਵੱਲੋਂ, ਧੰਨਵਾਦ ਸਾਰੇ ਨਗਰ ਦਾ, ਸਾਰੇ ਨਗਰ ਦੇ ਸਹਿਯੋਗ ਨਾਲ ਇਹ ਅਖੰਡ ਪਾਠ ਹੋਣਾ ਹੈ।
ਬਣਾ
ਬਹੁਤ ਬਹੁਤ ਧੰਨਵਾਦ।
ਕਦੋਂ ਹੋਣਾ ਅਖੰਡ ਪਾਠ?
ਬਸ ਅਠਾਈ ਤਰੀਕ ਨੂੰ ਪ੍ਰਕਾਸ਼ ਨੇ, ਦੋ ਤਰੀਕ ਨੂੰ ਭੋਗ ਪੈ ਜਾਣਗੇ। ਸਾਰੇ ਨਗਰ ਦਾ ਬਹੁਤ ਬਹੁਤ ਧੰਨਵਾਦ, ਹੁੰਬ ਹੰਬਾ ਕੇ ਸੇਵਾ ਕਰਾ ਰਹੇ ਨੇ ਤੇ ਬਾਕੀ ਸਾਰੇ ਸੇਵਾ 'ਚ ਹਿੱਸਾ ਪਾ ਰਹੇ।
ਤੁਹਾਰੇ ਕੋਲ ਹੋਏ।
ਡੇਰਾ ਤਾਂ ਵਧੀਆ ਬਣਾਤਾ। ਡੇਰੇ 'ਚ ਬੂਟੇ ਵੀ ਲਾ ਸਕਦੇ ਹੋ। ਲੈ ਮਾੜਾ ਜਿਹਾ ਤੁਹਾਨੂੰ ਵਿੱਚੋਂ ਦਿਖਾ ਦਈਏ। ਡੇਰਾ ਤਾਂ ਪੂਰਾ ਵਧੀਆ ਬਣਾਤਾ ਧੋ ਸਮਾਰ ਕੇ ਅੱਜ। ਪਰ ਬਹੁਤ ਵਧੀਆ ਮੋਰਨੇ ਦੇ ਫੁੱਟਾਂ, ਹੰਸ ਦਾਸ ਬਾਬਾ ਧੋ ਧੋ ਕੇ ਬਣਾਤਾ ਕੋਕਾ, ਵਧੀਆ ਬਣਾਤਾ ਵਧੀਆ। ਆਹ ਦੇ ਟਾਈਲਾਂ ਲਾਈਆਂ ਹੋਈਆਂ ਨੇ।
ਆ ਟੱਪ ਚ ਧਰ ਲਾ ਇਹਨਾਂ ਨੂੰ।
ਕਿਹੜੇ ਜਾ ਓ ਮਾੜਾ ਜਿਹਾ ਮੋਟਰ ਤੇ ਨਿਕਲਿਆ।
ਅਰੇ ਫੁੱਲ ਕਹਿੰਦਾ ਮਾਰੀ ਜਾਂਦੇ ਨੇ।
ਮੋਟਰ ਨਹੀਂ ਮਾਰੀ ਮੇਰਾ।